ਐਲਗਰਾਂ ਵਾਲਾ ਪੁਲ ਵੀਹ ਸੌ ਬਾਈ ਵਿੱਚ ਟੁੱਟਣ ਤੋਂ ਬਾਅਦ ਐਲਗਰਾਂ ਤੋਂ ਕਲਮਾ ਨੂੰ ਆਰਜੀ ਪੁਲ ਦਾ ਰਸਤਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਨੰਗਲ ਭਲਾਣ ਤੋਂ ਨੂਰਪੁਰ ਬੇਦੀ ਆਉਣ ਵਾਲੇ ਸਾਰੇ ਹੀ ਰਾਹਗੀਰਾਂ ਲਈ ਖੁਸ਼ੀ ਦੀ ਖਬਰ ਹੈ। ਹੁਣ ਇੱਧਰੋਂ ਆਰਜੀ ਪੁਲ ਰਾਹੀਂ ਨੂਰਪੁਰ ਬੇਦੀ ਤੋਂ ਨੰਗਲ ਭਲਾਣ ਜਾਇਆ ਜਾ ਸਕੇਗਾ ਅਤੇ ਉੱਧਰੋਂ ਨੂਰਪੁਰ ਬੇਦੀ ਆਇਆ ਜਾ ਸਕੇਗਾ। ਇਹ ਪੁਲ ਕੱਲ੍ਹ ਤੋਂ ਸ਼ੁਰੂ ਹੋ ਗਿਆ ਹੈ। ਇੱਕ ਅਕਤੂਬਰ ਤੋਂ ਇੱਥੋਂ ਆਵਾਜਾਈ ਸ਼ੁਰੂ ਹੋ ਗਈ ਹੈ ਅਤੇ ਵਾਹਨ ਲੰਘਣ ਲੱਗ ਪਏ ਹਨ ਅਤੇ ਦੁਕਾਨਦਾਰ ਅਤੇ ਨੌਕਰੀਆਂ ਕਰਨ ਵਾਲੇ ਇੱਧਰੋਂ ਉੱਧਰ ਜਾ ਸਕਣਗੇ। ਇਹ ਬੜੀ ਖੁਸ਼ੀ ਦੀ ਖਬਰ ਹੈ। ਦੂਜੇ ਪੁਲ ਨੂੰ ਤੋੜਿਆ ਜਾ ਰਿਹਾ ਸੀ, ਜਿਸ ਕਾਰਨ ਲੋਕਾਂ ਵਿੱਚ ਰੋਸ ਫੈਲ ਗਿਆ ਸੀ ਕਿ ਆਰਜੀ ਰਸਤਾ ਬਣਿਆ ਨਹੀਂ, ਪੁਲ ਨੂੰ ਤੋੜਿਆ ਜਾ ਰਿਹਾ ਹੈ। ਲੋਕਾਂ ਦੀ ਆਵਾਜਾਈ ਬੰਦ ਸੀ। ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਕੋਸ ਰਹੇ ਸਨ। ਉਸ ਤੋਂ ਬਾਅਦ ਇਹ ਆਰਜੀ ਪੁਲ ਇੱਕ ਅਕਤੂਬਰ ਤੋਂ ਸ਼ੁਰੂ ਹੋ ਗਿਆ ਹੈ ਤੇ ਲੋਕ ਇੱਧਰੋਂ ਆਉਣ ਜਾਣ ਵੀ ਲੱਗ ਪਏ ਹਨ। ਦੇਖੋ, ਗੱਡੀ ਜਾ ਰਹੀ ਹੈ ਪਿਕਅਪ ਤੇ ਸਕੂਟਰ, ਮੋਟਰਸਾਈਕਲ, ਕਨਾਈਟਿਕ ਵਗੈਰਾ ਜੋ ਵੀ ਹੈ, ਐਕਟਿਵਾ ਵਗੈਰਾ ਜਾ ਰਹੇ ਹਨ, ਲੰਘ ਰਹੇ ਹਨ ਇਸ ਪੁਲ ਤੋਂ। ਦੇਖੋ, ਪੁਲ ਦਾ ਦ੍ਰਿਸ਼ ਸਾਹਮਣੇ ਦਿਖ ਰਿਹਾ ਹੈ। ਸਾਰੇ ਆਉਣ ਜਾਣ ਵਾਲੇ ਰਾਹੀ ਆਉਂਦੇ ਜਾਂਦੇ ਦੇਖੇ ਜਾ ਸਕਦੇ ਹਨ। ਦੁਸਹਿਰੇ ਦੇ ਮੌਕੇ ਤੇ ਇੱਧਰੋਂ ਆ ਸਕਣਗੇ ਰਾਹਗੀਰ ਤੇ ਜਾ ਸਕਣਗੇ ਰਾਹਗੀਰ। ਇਹ ਬੜੀ ਖੁਸ਼ੀ ਦੀ ਖਬਰ ਹੈ ਕਿ ਕਈ ਸਾਲਾਂ ਬਾਅਦ, ਕਹਿੰਦੇ ਹੁੰਦੇ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ, ਹਜੇ ਤਾਂ ਤਿੰਨ ਕੁ ਸਾਲ ਹੀ ਹੋਣੇ ਸੀ ਦਸੰਬਰ ਮਹੀਨੇ ਤੇ ਸੁਣੀ ਗਈ ਹੈ। ਦੇਖੋ, ਕਾਰਾਂ ਵੀ ਜਾ ਰਹੀਆਂ ਆਰਜੀ ਪੁਲ ਤੋਂ। ਆਰਜੀ ਰਸਤਾ ਬਣ ਚੁੱਕਿਆ ਹੈ ਤੇ ਸਾਰੇ ਇਹ ਵੀਡੀਓ ਦੇਖਣ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨ ਅਤੇ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ, ਜਿਹੜੇ ਕਿ ਕਾਫੀ ਦੂਰੋਂ ਵਾਇਆ ਅਨੰਦਪੁਰ ਸਾਹਿਬ ਹੋ ਕੇ ਗੇੜ ਪਾ ਕੇ ਆਉਂਦੇ ਸਨ, ਹੁਣ ਸਿੱਧੇ ਹੀ ਨੂਰਪੁਰ ਬੇਦੀ ਨੂੰ ਆ ਜਾ ਸਕਣਗੇ।